ਰੇਤ ਦੀ ਨਜਾਇਜ਼ ਮਾਈਨਿੰਗ ਨੇ ਇੱਕ ਬੱਚੇ ਦੀ ਜਾਨ ਲੈ ਲਈ। ਮਾਮਲਾ ਅੰਮ੍ਰਿਤਸਰ ਦੇ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਸ਼ੇਰੋ ਬਾਗਾ ਦਾ ਹੈ। ਗਿਆਰਾਂ ਸਾਲਾ ਗੁਰਮਿੰਦਰ ਸਿੰਘ ਆਪਣੇ ਦਾਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਜਾ ਰਿਹਾ ਸੀ। ਇੰਨੇ ਨੂੰ ਪਿੰਡ ਸ਼ੇਰੋ ਬਾਗਾ ਨੇੜੇ ਬਿਆਸ ਦਰਿਆ ਤੇ ਨਜਾਇਜ਼ ਰੇਤ ਦੀ ਮਾਈਨਿੰਗ ਕਰਕੇ ਨਿਕਲ ਰਹੇ ਇੱਕ ਟਿੱਪਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਟਿੱਪਰ ਚਾਲਕ ਨੇ ਰੁਕਣ ਦੀ ਬਜਾਏ ਮਾਸੂਮ ਬੱਚੇ ਨੂੰ ਟਿੱਪਰ ਹੇਠਾਂ ਦੇ ਕੇ ਕੁਚਲ ਦਿੱਤਾ। ਹਾਦਸੇ ਤੋਂ ਬਾਅਦ ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਜਾਮ ਲਗਾ ਕੇ ਰੋਸ ਪ੍ਰਗਟਾਇਆ।
ਇਹ ਜੀ ਜੋ ਸਾਡੇ ਇਲਾਕੇ 'ਚ ਐਦੋਂ ਪਿੱਛੇ ਤੋਂ ਹੋ ਰਿਹਾ ਸੀ, ਉਹਦਾ ਅੱਜ ਜੋ ਰਿਜ਼ਲਟ ਬਹੁਤ ਮਾੜਾ ਮੰਦਭਾਗਾ ਨਿਕਲਿਆ। ਇਹਦੀ ਬਾਰਾਂ ਸਾਲ ਇਹਦੀ ਉਮਰ ਸੀ ਤੇ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਮਾਪਿਆਂ ਦਾ ਇਕੱਲਾ ਲੜਕਾ ਸੀ, ਨਾ ਇਹਦਾ ਹੋਰ ਭੈਣ ਨਾ ਭਾਈ, ਤੇ ਬਹੁਤ ਮੰਦਭਾਗੀ ਇਹ ਘਟਨਾ। ਔਰ ਬੱਚੇ ਦਾ ਰੂਪ ਵੇਖ ਕੇ, ਹੋਂਦ ਵੇਖ ਕੇ ਸਾਡੇ ਇਸ ਇਲਾਕੇ ਤੋਂ ਅੱਜ ਇੰਨਾ ਜਜ਼ਬਾਤ ਆ ਕਿ ਝੱਲਿਆ ਨਹੀਂ ਜਾ ਰਿਹਾ ਇਹ ਦੁੱਖ ਜਿਹੜਾ ਸਾਨੂੰ।
ਉਧਰ ਪੁਲਿਸ ਨੇ ਅਪਰਾਧਿਕ ਮਾਮਲਾ ਦਰਜ ਕਰਕੇ ਨਜਾਇਜ਼ ਮਾਈਨਿੰਗ ਵਾਲੀ ਥਾਂ ਤੋਂ ਵਾਹਨ ਕਬਜ਼ੇ 'ਚ ਲੈ ਲਏ।
ਟਿੱਪਰ ਰੇਤਾ ਤੇ ਭਰਿਆ ਸੀ, ਉਹ ਉਹਨਾਂ ਬੱਚਾ ਸੀ, ਮੋਟਰਸਾਈਕਲ ਤੇ ਆ ਰਹੇ ਸੀ ਉਹਦਾ ਫਾਦਰ ਨਾਲ, ਤੇ ਉਹ ਟਿੱਪਰ ਥੱਲੇ ਆ ਕੇ ਮੌਕੇ ਤੇ ਬੱਚੇ ਦੀ death ਹੋ ਗਈ ਸੀ ਬਹੁਤ ਬੁਰੀ ਤਰ੍ਹਾਂ। ਤੇ ਉਸ ਤੋਂ ਬਾਅਦ ਫਿਰ ਜੇ ਮਾਈਨਿੰਗ ਜਿੱਥੇ ਹੋ ਰਹੀ ਸੀ ਇਨਲੀਗਲ, ਪਤਾ ਲੱਗਾ ਬਾਅਦ 'ਚ ਸਾਨੂੰ ਪਤਾ ਲੱਗਾ ਇਨਲੀਗਲ ਹੋ ਰਹੀ ਹੈ। ਫਿਰ ਮੈਂ ਤੇ ਐਸਡੀਐਮ ਸਾਹਿਬ ਮੌਕੇ ਤੇ ਜਾ ਕੇ ਉਹ ਸਾਰੀ ਮਾਈਨਿੰਗ ਬੰਦ ਕਰਾਈ ਤੇ ਮਾਈਨਿੰਗ ਵੱਲੋਂ ਇੱਕ ਐਫ I R ਵੱਖਰੀ ਦਰਜ ਕੀਤੀ, ਤੇ ਇਹ ਜਿਹੜਾ ਬੱਚਾ ਦਾ ਆਪਣਾ death ਹੋਈ ਆ, ਉਹ ਸੰਬੰਧ ਤਿੰਨ ਸੌ ਚਾਰ, ਤਿੰਨ ਸੌ ਉਨਾਸੀ ਤੇ ਮਾਈਨਿੰਗ ਐਕਟ ਦਾ ਇਹ ਪਰਚਾ ਵੱਖਰਾ ਦਰਜ ਕੀਤਾ ਗਿਆ ਜੀ।
ਨਵੀਂ ਸਰਕਾਰ ਬਣਾ ਕੇ ਦਾਅਵੇ ਕਰਨ ਵਾਲੇ ਕਾਂਗਰਸੀ ਮੰਤਰੀ ਜੇਕਰ ਅਖਬਾਰੀ ਬਿਆਨਬਾਜ਼ੀ ਦੀ ਥਾਂ ਜ਼ਮੀਨੀ ਪੱਧਰ ਤੇ ਨਜਾਇਜ਼ ਮਾਈਨਿੰਗ ਵੱਲ ਧਿਆਨ ਦਿੰਦੇ ਤਾਂ ਸ਼ਾਇਦ ਨੰਨਾ ਗੁਰਮਿੰਦਰ ਅੱਜ ਜ਼ਿੰਦਾ ਹੁੰਦਾ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।